ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੁੰਡੇ ਤਿਆਰ ਹੋਏ ਆ ਸਿੰਗਲ ਵਿਕਟ ਖੇਡਣ ਨੂੰ। ਅਸੀਂ ਚੱਲੇ ਆ ਜੀ ਗੁੰਮਟੀ। ਇੰਨੀ ਮਾਇਆ ਲੈ ਕੇ, ਸਿਕਿਉਰਿਟੀ ਲੈ ਕੇ ਚੱਲੇ ਆ ਬਈ। ਇੰਨੀ- ਇੰਨੀ ਮਾਇਆ ਸਾਡੇ ਸਾਡੇ ਕੋਲੇ ਅੱਜ।
ਗੰਨਾ ਵੀ ਕੋਲ ਆ। ਗੰਨਾ ਵੀ ਦਿਖਾ ਦੇ।
ਗੰਨਾ ਵੀ ਆ, ਹੈਰਿਸ ਦੀ ਗੰਨ। ਸਾਡੀ ਟੀਮ ਦੇ ਕੈਪਟਨ ਨੂੰ ਬਈ ਆਹ ਬੈਟ ਪਸੰਦ ਨਹੀਂ ਆਇਆ। ਇਹ ਕਹਿੰਦਾ ਮੈਂ ਇਹਦੇ ਨਾਲ ਖੇਡਣਾ। ਕੀ ਲੱਗਦਾ?
ਵੇਂਦਾ ਜਾਈ ਇਹਦੇ ਨਾਲ।
ਬਸ ਠੀਕ ਹੈ। ਦੋ ਦੋ ਬੈਟ ਲੈ ਕੇ ਚੱਲੇ ਆ। ਬੰਦੇ ਚਾਰ ਆ, ਬੈਟ ਦੋ ਆ। ਮਿਲਦੇ ਆ ਉੱਥੇ ਜਾ ਕੇ। ਹੁਣ ਚੋਬਰ ਆ ਗਿਆ ਜੀ ਆਪਦੇ ਹਥਿਆਰਾਂ ਨਾਲ ਗਰਾਊਂਡ 'ਚ, ਪਰ ਗਰਾਊਂਡ 'ਚ ਹਜੇ ਕੋਈ ਵਾਈ ਤਾਂ ਹੀ ਨਹੀਂ। ਤਾਸ਼ ਖੇਡੀ ਜਾਂਦੇ ਤਾਸ਼। ਉਸਤਾਦ ਜੀ।
ਪਾਣੀ ਆਉਣਾ ਕੈਟ ਜੀ ਚ ਦੋ ਲੀਟਰਾਂ ਦੀਆਂ ਲੋਟਾਂ ਦੀਆਂ ਲੋਟਾਂ ਭਰ ਲਈਆਂ। ਕੈਟ ਜੀ ਚੱਕ ਲਿਆ ਕਰ ਬੱਬੇ।
ਕਾਹਤੋਂ ਕਹੀ ਜਾਂਦਾ?
ਓਏ ਇਹ ਚ ਨਾ ਬਣਾਈ, ਮੇਰਾ ਢਿੱਡ ਪਹਿਲਾਂ ਹੀ ਵੱਡਾ ਤੇ ਇਹ ਚ ਹੋਰ ਵੱਡਾ ਲੱਗਣਾ।
ਕਿੱਟ ਨੂੰ ਕਾਹਤੋਂ ਕਹਿਤਾ ਤੂੰ? ਤੇ ਚੱਕਣੀ ਨਹੀਂ, ਮੰਨਣੀ ਨਹੀਂ ਅਸੀਂ ਕਿਸੇ ਦੀ।
ਇੱਕ ਇੱਕ ਕਿੱਟ ਖੋ ਇਹ ਤੋਂ ਸਾਰੇ।
ਮੇਰੇ ਕੋਲ ਪਈ ਆ, ਮੇਰੇ ਕੋਲ ਵੀ ਪਈ ਆ ਇੱਕ।
ਕਿੱਟ ਦਿੰਦਾ ਹੀ ਨਹੀਂ ਬਈ ਇਹ। ਘੱਟੋ ਘੱਟ ਨਾ
ਤੇਰੇ ਕੋਲ ਤਾਂ ਆਪਦੀ ਐ ਗੱਲ ਸੁਣ।
ਨਹੀਂ ਨਹੀਂ, ਸਿਕਸਰ ਦੀ ਵੀ ਪਈ ਆ, ਪੀਤੇ ਵਾਲੀ ਵਿੱਚ ਤੌਲਗਾ ਵੀ ਥਿਆ ਮੈਨੂੰ।
ਨੌ ਦਸ ਕਿੱਟਾਂ ਲਿਆਂਦੀਆਂ ਬਾਲਾਂ ਦੀਆਂ, ਨੌ ਦਸ ਕਿੱਟਾਂ ਬਾਲਾਂ ਦੀਆਂ ਲੈ ਕੇ ਆਉਂਦੀਆਂ।
ਬਾਲਾਂ ਦੀਆਂ ਸਾਰੇ ਨਾਲ ਖੇਡੇਗਾ
ਮੈਂ ਤਾਂ ਨਹੀਂ ਖੇਡਣਾ ਹੈਗਾ। ਨਹੀਂ ਯਾਰ, ਮੇਰੀ ਬੈਟਿੰਗ ਹੈ।
ਤੇ ਬੈਟਿੰਗ ਮੇਰੀ ਕਿੰਨੀ ਕੁ ਹੈ?
ਉਹ ਤਾਂ ਖੇਡੀ ਜਾਂਦੇ ਯਾਰ ਆਪ।
ਨਹੀਂ ਯਾਰ,
ਹੈਂ?
ਆਪਾਂ ਤਕੜੇ ਆ ਇਹਨਾਂ ਤੋਂ।
ਆਪ ਤਾਂ ਖੇਡੀ ਜਾਂਦੇ ਆ ਉਹ।
ਇਹਨਾਂ ਨੂੰ ਕੀ ਲਈ ਬੈਠੇ ਆ? ਇਹ ਤਾਂ ਖੱਬੇ ਹੱਥ ਖੱਬੂ, ਮੈਂ ਖੱਬੂ ਬਾਲ ਵੀ ਕਰਾਦਾ ਨਾ, ਉਹ ਵੀ ਮਿਸ ਕਰਦੇ ਇਹਨਾਂ ਤੋਂ।
ਇਹ ਫੁੱਦੂ ਬੰਦੇ ਆ, ਫੁੱਦੂ ਪਲੇਅਰ ਤੇ ਵਿਹਲਾ ਹੀ ਜਾਂਦਾ।
ਅਸੀਂ ਆਹ
ਇਹ ਗੱਲ ਨਾਲ ਤਾਂ ਸਹਿਮਤ ਹੈ।
ਅੱਡ ਅੱਡ ਜਰਸੀਆਂ ਤਾਂ ਕਰਕੇ ਪਾਈਆਂ ਵੀ ਅਸੀਂ ਦੱਸਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਸਪਾਂਸਰ ਆ ਉਹ ਬਾਹਲੇ ਤਗੜੇ ਆ।
ਵਾਲੇ ਜ਼ਿਆਦੇ ਆ।
ਸ਼ੋਅ ਕਰਾ ਦੇ ਇਹਦੇ।
ਉਹਦੇ ਹੋਰ ਜਰਸੀ, ਇਹਦੇ ਹੋਰ, ਇਹਦੇ ਹੋਰ,
ਬੂਟ ਵੀ ਨਾਲ ਦੇ ਲਿਆਂਦੇ।
ਬੂਟ ਦਾ ਤੁਸੀਂ ਟੂਰਨਾਮੈਂਟ ਜਿਤਾਓ, ਤੁਹਾਨੂੰ ਨਵੇਂ ਲੈ ਕੇ ਦੇਣੇ ਸਾਨੂੰ ਖੇਡਣ ਵਾਲੇ ਜਿਹਦੇ ਸਟਾਰਟ ਬਣੇ ਹੁਣ ਭੱਜਣ ਵਾਲੇ
ਤਾਂਤਾਂ ਦੇ ਹੋਰ ਪਾਈ ਆ।
ਜਿਹੜੇ ਸੱਚੀ ਮੁੱਚੀ ਵਾਲੇ ਪਾਉਂਦੇ ਆ।
ਬੂਟ ਲੈ ਕੇ ਦੇਣੇ।
ਉਮੀਦਾਂ, ਆਸ ਤੇ ਉਮੀਦਾਂ।
ਟੂਰਨਾਮੈਂਟ ਜਿੱਤੋ।
ਇਹ ਸਾਡਾ ਬੰਦਾ ਹੁਣ ਖਾਣ ਚੱਲਿਆ ਚਪੇੜੇ ਪਹਿਲੇ ਮੈਚ 'ਚ ਹੀ। ਆਇਓ ਤੁਹਾਨੂੰ ਲਾਈਵ ਚਪੇੜੇ ਦਿਖਾਉਣੇ ਇਹਦੇ ਪੈਂਦੇ। ਬਾਈ ਸਾਡੇ ਨੂੰ ਪਹਿਲਾਂ ਹੀ ਧਿਆਕੜੇ ਲੱਗ ਗਏ ਆ। ਹਜੇ ਤਾਂ ਪੰਗਾ ਹੀ ਨਹੀਂ ਤੇਰੇ, ਪਹਿਲਾਂ ਹੀ ਸਾਹ ਸੌਕ ਗਏ ਤੇਰੇ।
ਦੱਸਦੇ ਆ ਦੋ ਮਿੰਟ।
ਇਹ ਕਹਿੰਦਾ ਬਾਈ ਦੱਸ ਦਿਆਂ, ਦੋ ਮਿੰਟ ਰੁਕ ਜਾਓ। ਹੁਣ ਤੁਹਾਨੂੰ ਲਾਈਵ ਆਪਾਂ ਸਾਰਾ ਚੈੱਕ ਕਰਾ ਦੇ।
ਉਹਨੂੰ ਤਾਂ ਕੱਢ ਦੋ, ਉਹਨੂੰ ਤਾਂ ਪਾਸੇ ਜਿਹੜਾ ਖੇਡਦਾ ਹੈਗਾ।
ਭੱਜਦਾ ਨਹੀਂ ਓਏ।
ਹੈ ਬਾਈ, ਕੀ ਆਂਦਾ ਸੀ ਤੂੰ?
ਹੋਰ ਲੈਣੀ ਹੈ? ਆਹ ਭਾਈ ਆ।
ਸ਼ਾਬਾ ਖੁਸ਼ੂ।
ਸ਼ਾਬਾ ਸ਼ਾਟ।
ਬਹੁਤ ਸੋਹਣਾ ਆ ਬੈਨ ਕਰਨਾ ਪਿਆ।
ਦੋ ਆ।
ਕੱਟ ਲਿਆ ਤੇ
ਓ ਜਾ ਏ।
ਤਿੰਨੇ ਆ ਤਿੰਨ ਬਾਲਾਂ।
ਭੱਜ ਲੈ, ਭੱਜ ਲੈ।
ਪਹੁੰਚ ਗਿਆ ਸ਼ੇਰ, ਪਹੁੰਚ ਗਿਆ ਸ਼ੇਰ। ਲੈ ਗਏ ਤੰਨ।
ਸ਼ਾਟ ਹੈ ਯਾਰ।
ਠੀਕ ਆ ਉਸਤਾਦ।
ਠੀਕ ਹੈ, ਸ਼ਾਬਾ ਰਾਜੂ।
ਮਾਰਾ ਮਾਰਾ ਟੈਂਪੋ।
ਉਸਤਾਦ ਹੋਣੇ ਦਾ ਦੂਜਾ ਮੈਚ ਇਹ ਤੇ ਸਾਹਿਬ ਹੋਣੀ ਪਹਿਲਾ ਮੈਚ ਜਿੱਤ ਗਏ। ਪਹਿਲੀ ਤੇ ਛੱਕਾ, ਦੂਜੀ।
ਵੈਲ ਪਲੇਡ।
ਆਏ ਬਾਲਾਂ ਸੀ ਤੇਰੀਆਂ।
ਨਾ ਹੀ ਭੱਜ।
ਸ਼ਾਬਾ ਯਾਰ, ਫੀਡ ਆ।
ਸ਼ਾਬਾ ਰਾਜੂ ਬਾਈ।
ਉਸਤਾਦ ਦੀ ਤੀਜੀ ਬਾਲ। ਸ਼ਾਬਾਸ਼, ਵੈਲ ਬਾਲ ਹੈ।
ਵੈਲ ਪਲੇਡ, ਸ਼ਾਬਾ ਰਾਜੂ ਯਾਰ।
ਇੱਧਰ ਸੁਣਾਈ।
ਸ਼ਾਬਾ ਵੈਲ।
ਵੈਲ ਪਲੇਡ ਰਾਜੂ ਬਾਈ।
ਬਾਲ ਦੇ ਲਾਡੀ ਯਾਰ।
ਚਾਰ ਬਾਲਾਂ ਬਾਈਆਂ ਤੇ ਪਾਰੀ ਖੇਡਦਾ, ਸੰਤਾਲੀ ਨੰਬਰ ਦੀ ਕੈਟ ਆ।
ਰਾਜੂ ਚੈਂਪੀਅਨ।
ਰਹਿ ਗਈ।
ਹੂੰ
ਬਾਈ ਰਨ ਬਹੁਤ ਹੈ, ਚਾਰ ਵੱਧ।
ਅੱਠ, ਪੰਜਵੀਂ ਬਾਲ ਤੇ ਅੱਠ।
ਆਹ ਫੋਨ ਕਿਹਦਾ ਬਈ ਮੈਨੂੰ ਫੜਾਦਾ ਤੁਹਾਡੇ ਚੋਂ ਵੀ ਕਿਸ ਦਾ?
ਉਹ ਬਾਈ ਦਾ ਹੋਊਗਾ ਮੈਂ।
ਉਸਤਾਦ ਜੀ ਅੱਜ ਉਸਤਾਦ ਜੀ ਦੂਜਾ ਮੈਚ ਜਿੱਤਣ ਤੋਂ ਬਾਅਦ ਸਲਾਹ ਦਿੰਦੇ। ਸਾਡੇ ਤੀਜੇ ਬੰਦੇ ਦਾ ਮੈਚ ਹੋ ਲਿਆ ਆ ਗਿਆ।
ਦੋ ਓਏ ਕਹਿੰਦਾ ਯਾਰ ਇੱਕ ਤਾਂ ਮੈਂ
ਆ ਆ ਵੀ ਤਾਂ ਖੇਡੀ ਗਿਆ ਤੂੰ ਖੇਡਣਾ। ਆ ਤਾਂ ਆ ਗਿਆ ਖੇਡ ਕੇ।
ਹੋਰ ਵਾਲੇ ਬਣਵਾ ਦੇ।
ਗਰਮੀ ਬਾਹਲੀ ਆ ਬਾਈ।
ਨਹੀਂ ਨਹੀਂ ਲਾਡੀ, ਹਜੇ ਤੈਨੂੰ ਬਾਲ ਤਿੰਨ ਚਾਰ ਦਿਨ ਹੋਰ ਲੱਗ ਜਾਣਗੇ, ਦੀਂਦੀ ਨਹੀਂ।
ਕੋਚ ਸਾਹਿਬ।
ਅੱਖਾਂ ਨਹੀਂ ਚੜੀ ਤੇਰੇ ਬਾਲ ਹਜੇ ਕਿ ਨਹੀਂ? ਅੱਗ ਤਾਂ ਲਾਈ ਅਸੀਂ ਨੇ।
ਕਿਵੇਂ?
ਹੈਂ?
ਇਹਦਾ ਓਏ ਤੂੰ ਕੀ ਲੈਣਾ? ਮੈਂ ਤਾਂ ਐਂ- ਮੈਂ ਤਾਂ ਬਈ ਮੈਂ ਤਾਂ ਐਂ ਬਣਾਉਂਗਾ।
ਯਾਰ ਬਾਹਲੀ ਗਰਮੀ ਰਾਜੂ, ਹਾਲੇ ਤਾਂ ਬਾਰਾਂ ਹੀ ਵੱਜੇ ਆ।
ਇਹ ਤੂੰ ਹਿਸਾਬ ਲਾ ਲਾ, ਅਸੀਂ ਤਾਂ ਬੱਲੂ ਵਰਗੇ ਖੇਡਣ ਲੱਗ ਤੇ ਇੰਨੀ ਗਰਮੀ 'ਚ ਮਰ ਜਾਂਦਾ ਹੁੰਦਾ ਸੀ ਉਹ।
ਯੂ A E ਯੂ ਏ ਈ ਵਾਲੇ ਮੁੰਡੇ।
ਬਾਈ ਦਾ ਵੀ ਮੈਚ ਆ ਤੀਜਾ ਇਦੂ ਗਾਂਹ ਦਾ।
ਮੇਰਾ
ਤੇਰਾ ਖੇਡਣਾ ਹੀ ਹੁਣ ਇੱਕ ਹੋਰ ਖੇਡਣਾ ਉਹ ਨਹੀਂ ਹੁੰਦਾ।
ਲਾਡੀ ਨੂੰ
ਕੀ ਬੋਲਾਂ ਯਾਰ, ਕੁਛ ਨਹੀਂ ਆਉਂਦਾ।
ਹੈਂ
ਲਾਡੀ ਬੋਲਦਾ।
ਚੱਕੀ ਵਾਲਾ ਉਹ ਬੰਦਾ ਹਾਰ ਗਿਆ ਤੇ
ਚਾ ਬਈ ਆਪਾਂ ਫੁੱਲ ਆਪਦਾ ਉਹ ਕੀਤਾ।
ਨਹੀਂ ਨਹੀਂ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਖੇਡਿਆ ਪਹਿਲੀ ਵਾਰ।
ਹੌਸਲਾ ਹੀ ਆ ਹੁਣ ਤਾਂ।
ਤਕੜਾ ਹੈ।
ਹੌਸਲਾ ਤਾਂ ਹੈਗਾ ਬਈ, ਬੋਲਾਂ ਤਾਂ ਦੇਖਣ ਲੱਗ ਗਿਆ।
ਨਹੀਂ ਨਹੀਂ, ਗਾਂ ਨੂੰ ਪਤਾ ਕੀ ਕਰਨਾ, ਉਹ ਨੋ ਦੇਣ ਦੇ ਦੇਣਾ, ਤੂੰ ਸਹਿਨ ਕੇ ਮੂੰਹ ਵਾਲੇ ਨੂੰ ਕਰ ਦੇ।
ਤੂੰ ਦੱਸਣਾ ਨਹੀਂ,
ਹਾਂ ਠੀਕ ਹੈ।
ਨਹੀਂ ਨਹੀਂ, ਮੈਂ ਵਿੱਚ ਹੀ ਮਾਰ।
ਤੂੰ ਆਦੀ ਖੂਬੀ ਨਹੀਂ ਦੱਸਣੀ।
ਐ ਲੈ ਵੀਰੇ, ਲੋਕ ਤਾਂ ਐ ਮਾਰਦੇ ਐ।
ਇੰਡੀਆ ਨਾਲ ਚੱਲੇ ਮੈਚ ਲਾ ਕੇ
ਨਹੀਂ ਆ ਛੇਵਾਂ ਮੈਚ ਹੈ।
ਉਹ ਸਹੀ ਗੱਲ ਆ ਨਾ ਯਾਰ, ਅੱਜ ਕਿਸੇ ਹੋਰ ਟੀਮ ਨਾਲ ਲਾਈਏ ਮੈਚ।
ਅੱਗੇ ਚਲੇ ਗਏ ਯਾਰ।
ਓਏ ਆਉਂਦੇ ਨਹੀਂ ਯਾਰ
ਬੰਬੀ ਆਉਂਦੇ ਹੀ ਨਹੀਂ, ਲੜੇ ਵੇ ਆ ਉਹ।
ਨਿੱਕੇ ਨੂੰ ਫੋਨ ਲਾ ਕੇ ਪੁੱਛ ਮੈਂ ਵੀ ਨਿੱਕੇ ਕਿਵੇਂ ਆ ਉਸਤਾਦ ਦੀ ਯੂ ਏ ਈ ਵਾਲੀ ਭਾਈ।
ਪਹਿਲੀ ਗੇਂਦ ਸਾਹਮਣੇ
ਬਾਈ
ਵਾਈਟ ਬਾਲ
ਕਿਉਂ ਰਾਤ ਦੀ ਵੱਢੀ ਗਈ ਸ਼ਾਟ ਏ ਪੁੱਤਰੇ।
ਰਹਿ ਗਈ, ਰਹਿ ਗਈ ਭੈਣ ਚੋਦ।
ਆਊਟ ਹੋ ਗਿਆ।
ਮੈਂ ਹੀ ਤਾਂ ਚੱਕਾ।
ਉਹ ਬੈਟ
ਸਾਡੀ ਕਿਸਮਤ
ਮੇਰੇ ਹਿਸਾਬ ਨਾਲ ਤਾਂ ਛੱਕਾ ਹੀ ਹੈ।
ਦੋ ਕਰਨੇ ਆ ਬਾਈ ਗਾਂ ਵਾਲੇ ਬੰਦੇ ਸਾਡੇ।
ਬੋਲਡ ਮਾਰੀ ਲਾਡੀ ਪਹਿਲੀ ਤੇ ਸਿੱਖਿਆ ਲੈ ਜਾ ਇੱਧਰ।
ਕੀ ਲੱਗਦਾ?
ਤਿੰਨ ਸੌ ਗਿਆ। ਰੀ ਐਂਟਰੀ ਵੀ ਹਾਰ ਗਿਆ, ਉਹਨੇ ਕਿਹਾ ਵੀ ਤੀਹ ਐਂਟਰੀ ਬਸ।
ਤਰੀ ਤਰੀ ਐਂਟਰੀ ਪੁੱਛ ਲਾ ਹੁਣ ਓਏ। ਆ ਬੰਦਾ ਰੀ ਐਂਟਰੀ ਵੀ ਕੋ ਸਾਹਿਬ ਖੁਸ਼ ਹੁੰਦੇ ਹੋਏ। ਤੂੰ ਲਾ ਖਾ ਮੈਚ।
ਦੋ ਸੌ ਕਿਹਨੇ ਦਿੱਤਾ?
ਦੋ ਸੌ ਰੁਪਏ ਐਂਟਰੀ ਹੈ।
ਕਿਹਦਾ ਦਿੱਤਾ? ਤੂੰ ਦਿੱਤਾ?
ਉਸਤਾਦ ਦਾ ਦਿੱਤਾ ਦੋਸਤ।
ਤੇਰਾ ਦਿੱਤਾ।
ਫਿਰ ਤੂੰ ਖੇਡ ਹੀ ਸਕਦਾ।
ਕੱਲ੍ਹ ਹੀ ਸੌ ਲਾ ਕੇ ਆਇਆ।
ਨਹੀਂ ਨਹੀਂ, ਬਲਦਾ ਵੇਖੀ ਇੱਥੇ ਤਾਂ ਚਿੱਕੇ ਜੇ ਤਿੰਨ ਵਜੇ ਵੇ ਆ ਪਹਿਲਾਂ ਕਰਦੇ
ਤਰਖਾਨ ਆ ਨਾ ਇੱਥੇ, ਜੱਟ ਨਹੀਂ ਬਣ।
ਜਾ ਟਾਸ ਕਰਕੇ ਆ ਵੀਰ ਜੀ,
ਆਪਣੇ ਬਰਾਬਰ ਹੀ ਕਰਦੇ।
ਸੱਦਿਆ ਨਹੀਂ ਅਜੇ।
ਸੱਦਿਆ ਤੈਨੂੰ।
ਉਹ ਅੱਧੇ ਛੱਕੇ ਦਾ ਮੇਰੇ ਉਹ ਡਰਮੀਆਂ
ਜਾ ਟਾਸ ਕਰਿਆ।
ਇੱਕ ਸ਼ਾਟ ਆਈ
ਖਾ।
ਉਧਰ ਬਲੌਗ ਬਣਾਈ ਜਾਂਦਾ।
ਦਿਖਾਵਾਂ ਤੁਹਾਨੂੰ। ਇਹਨੇ ਬਣਾਉਣਾ ਚੌਦਾਂ ਪ੍ਰੋ। ਇਹ ਐਮ ਆਈ ਦੇ ਨੋਟ ਛੇ ਤੇ ਆਉਣਾ।
ਨਹੀਂ ਬਈ, ਮੇਰੇ ਨਾਲ ਤਾਂ ਪੰਜ ਵਾਰੀ ਖੇਡਦਾ, ਪਰ ਮੈਨੂੰ ਐ ਦੂਜੇ ਨਾਲ ਨਾ ਇਤਰਾਜ਼ ਕਰਨ ਵੀ ਬੰਦੇ ਦੂਜੀਆਂ ਟੀਮਾਂ।
ਉਹਨੂੰ ਕਹਿ ਉਹਨੂੰ ਕਿਹੜਾ ਖੇਡਣਾ ਆਉਂਦਾ, ਉਹੀ ਕਹਿ ਦੀ ਉਹਨੂੰ ਕਿ ਬਈ ਉਹ ਚੰਡੀਗੜ੍ਹ ਪੜ੍ਹਦਾ, ਖੇਡਣ ਇੱਥੇ ਬਾਪਾ ਆਇਆ, ਛੁੱਟੀ ਆਇਆ ਵਾ।
ਤੂੰ ਖੁਸ਼ ਰਹਿ ਯਾਰ, ਮੈਂ ਤਾਂ ਲਿਖ ਦਿੰਦਾ ਜੇ ਬਈ ਰੌਲਾ ਪੈ ਗਿਆ ਆਪੇ ਮੂਹਰੇ ਹੋ ਜੀ।
ਤਰੀ ਤਰੀ ਐਂਟਰੀ
ਬਾ ਕੋਈ ਨੀ, ਉਹਨੂੰ ਮੈਂ ਕਹਿ
ਆ ਮੈਨੂੰ ਤਾਂ
ਪੁੱਛ
ਦੂੰ ਮੈਨੂੰ ਕਿਹੜਾ ਖੇਡ।
ਕੀ ਆ, ਮੈਂ ਤਾਂ ਅੜਤਾਲੀ ਪੂਰੇ ਕਰਨੇ, ਮੈਂ ਤੂੰ ਵਾਰੀ ਅੜਤਾਲੀ ਖੇਡ ਲਾ।
ਇਹਦੀ ਨਾ ਤੀਹ ਐਂਟਰੀ ਕਰ ਲਾ।
ਤੀਹ ਐਂਟਰੀ ਹੋ ਗਈ।
ਕੀ ਨਾਮ ਬਈ ਤੇਰਾ?
ਵਿਰਦੀ
ਸਾਹਿਬ ਬਈ ਸਾਹਿਬ ਸਾਹਿਬ
ਸਾਹਿਬ ਸਾਹਿਬ
ਇਹ ਮੇਰੇ ਕੱਲਾ ਕਰਦੀ ਬਾਈ।
ਨਹੀਂ ਵਰਦੀ ਸਾਹਿਬ ਬਈ।
ਨਾ ਨਾ, ਕੱਲਾ ਹੀ ਲਿਖਿਆ ਬਈ, ਠੱਠੀ ਭਾਈ ਲਿਖਿਆ ਤਾਂ ਪਿੱਛੇ।
ਬਈ ਮੇਰਾ ਵੀ ਲਿਖ ਲੈ ਯਾਰ, ਵੇਖੀ ਉੱਪਰ।
ਲੈ ਸ- ਸਾਹਿਬ ਦਾ ਸਾਹਿਬ ਫੋਨ ਫੜਾਓ।
ਉਹ ਤਾਂ ਕੋਈ ਨਹੀਂ, ਉਹਦਾ ਦੋ ਮਿੰਟ ਦਾ ਕੰਮ ਆ ਉੱਥੇ।
ਕਿਵੇਂ ਜੀ ਪਰਫਾਰਮੈਂਸ ਚਾਹੀਦੀ ਤੁਹਾਨੂੰ ਇਹ ਦੱਸ ਦਿਓ।
ਸਾਨੂੰ ਛੇ ਬਾਲਾਂ ਛੇ ਛੱਕੇ ਚਾਹੀਦੇ ਆ।
ਗੱਲ ਤੇ ਮਾਰੀ ਬਾਲਾਂ ਮੈਂ
ਉਹ
ਨਾ ਤਾਂ ਉਹ ਵੀ ਨਹੀਂ ਵੱਜਦੀ ਮੇਰੇ ਤੋਂ।
ਹੈਲੋ, ਐਤਕੀ ਦੇਖੋ,
ਆ ਮਾਰੀ ਕੁਛ ਨਹੀਂ ਹੁੰਦਾ ਅੱਜ।
ਗਲਤ ਤਾਂ ਸਾਰਾ ਜ਼ੋਰ ਨਾਲ ਤਾਂ ਨਹੀਂ ਵੱਜਦੀ।
ਐਤਕੀ ਦੇਖੋ ਤੁੰਨ ਤੁੰਨ ਕੇ ਸੜਦਾ। ਸ਼ਰਨੀਆਂ ਬੂਟ ਦਿਖਾਈ ਕਿਵੇਂ ਆ।
ਆ ਜਾਣੇ ਆ।
ਸੌ ਕਾ ਬਦਲੀ ਚੱਲੋ।
ਨਹੀਂ ਯਾਰ, ਇਹ ਗੂਠਾ ਜਿਹਾ ਲੱਗਣ ਲੱਗ ਗਿਆ ਮੈਨੂੰ, ਮੇਰੇ ਨਹੁੰ ਫਸਿਆ ਬਣਾ ਬਾਈ, ਤਾਂ ਕਰਕੇ ਖੁੱਲੇ ਚਾਹੀਦੇ ਮੈਨੂੰ।
ਠੀਕ ਹੈ।
ਨਹੀਂ ਦਿਖਾਣਾ ਮੈਂ ਤੈਨੂੰ।
ਮੈਂ ਇੱਥੋਂ ਪਾੜ ਕੇ ਦੇ ਦਿੰਦਾ ਆਪਦੇ।
ਨਹੀਂ ਪਾੜਨ ਤਾਂ ਮੈਂ ਵੀ ਪਾੜਨਾ।
ਇੱਥੋਂ ਬੂਟ ਪਾੜ ਕੇ ਦੇ ਦੇ ਲਾਡੀ ਨੂੰ।
ਤੈਨੂੰ ਦਿਖਾਣਾ ਮੈਂ, ਤੁਸੀਂ ਕਹੋਗੇ ਤਾਂ।
ਸਾਹਿਬ ਚੱਲਾ
ਦੇਖ ਬਾਈ,
ਇਹ ਚੱਕ।
ਟੌਸ ਕਰਨ।
ਆਹ ਦੇਖ ਬਾਈ।
ਨਹੀਂ ਨਹੀਂ, ਚੌੜ ਕਰਦੇ ਲਾਡੀ, ਹਾਸਾ ਕੇ ਡਾਈ ਕਰਦੇ ਹੁੰਦੇ।
ਨਹੀਂ ਯਾਰ,
ਡਬਲ ਜ਼ੀਰੋ ਦਾ ਨੰਬਰ ਸ਼ੁਰੂ ਹੁੰਦਾ ਵਾ।
ਨਹੀਂ ਮੈਂ ਤੈਨੂੰ ਦੱਸ ਬਾਅਦ ਚ ਕਹਿੰਦਾ ਵੀ ਕੀ
ਤਾਰ ਨੂੰ ਬੈਠ ਦੇ ਗਿਆ ਭਾਜੀ ਭਾਜੀ।
ਦੁਬਾਰੇ ਐਂਟਰ ਕਰਾ ਦੇ ਵਿਕਟਾਂ, ਵੇਖੀ ਪੱਟਦਾ।
ਓਏ ਦੂਜਾ ਬੈਟ ਚੱਕ ਲਈ ਆ, ਫੜਾਇਆ ਉਹਨੂੰ।
ਆ ਬੈਟ ਜਿਹੜਾ ਨਵਾਂ ਲਿਆਂਦਾ
ਆਹ ਬੈਟ ਨਵਾਂ ਜਿਹੜਾ ਲਿਆਂਦਾ ਇਹ ਵਰਿੰਦਰ ਸਾਹਿਬ ਨੂੰ ਦੇਣ ਜਾ ਰਹੇ ਆ ਕੋਚ ਲਾਡੀ ਵੀਰ ਜੀ, ਜਿਹੜਾ ਦੋ ਜਿਹੜਾ ਦੋ ਵਾਰੀ ਹਾਰ ਕੇ ਰੀ ਐਂਟਰੀ ਕਰਵਾ ਕੇ ਤੀਹ ਤੀਹ ਐਂਟਰੀ ਹੋਈ ਹੈ।
ਨਰੀ ਦੀ ਐਂਟਰੀ
ਇੱਧਰ ਸਾਡੇ ਉਸਤਾਦ ਜੀ ਬੈਠੇ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਸਿੱਖਿਆ ਦਿੱਤੀ ਹੈ।
ਜਿੱਤੋ। ਓਏ ਵੇਟ ਕਰਕੇ ਮਾਰੀ। ਆਓ ਤੈਨੂੰ ਆਣਾ, ਵੇਟ ਕਰਕੇ ਮਾਰੀ।
ਜਾਂ ਸ਼ਹਿਰ ਨੇ ਪਾਣੀ ਭਰ ਕੇ ਲਿਆ ਕਰਾਣੀ ਆ।
ਰੀ ਐਂਟਰੀ ਨਾ ਕਰਾ ਲਾਂ ਮੈਂ। ਵੇਖੀ ਮਾਰਦਾ ਤੁਨ ਤੁਨ।
ਹੋਰ ਐਵੇਂ ਤੂੰ ਤਾਂ ਮਾਰੀ ਆ।
ਮੈਂ ਬਈ
ਚੌਲ ਕਰਾ ਕੇ ਦੇ ਗਿਆ ਇਹਨੂੰ ਬੰਦਾ ਤੇ ਉਹਦੇ ਨਾਲ ਹੀ ਮੈਚ ਆ ਗਿਆ ਲਾਡੀ ਦਾ।
ਪਿੰਡ ਅਸੀਂ ਇਕੱਠੇ ਹੋ ਬਣਾ, ਸਾਡਾ ਲੀਗ ਤੇ ਮੈਚ ਆ ਗਿਆ। ਕੀ ਕਰੇਗਾ ਪਹਿਲਾਂ?
ਇਹਨੇ ਟਾਸ ਦੱਸੂਗਾ ਵੀਰੇ। ਕੋਈ ਮੈਚ ਯਾਰੀ ਦੋਸਤੀ ਕੋਈ ਨਹੀਂ, ਮੈਚ ਯਾਰੀ ਦੋਸਤੀ ਕੋਈ ਨਹੀਂ, ਇੱਥੇ ਆਪਾਂ ਓਪੋਨੈਂਟ ਆ ਇੱਕ ਦੂਜੇ ਦੇ।
ਹੁਣ ਤੂੰ ਮੇਰੇ ਨਾਲ ਟਾਸ ਕਰੇਗਾ? ਤੁਹਾਡੇ ਮੈਚ ਦੀ ਵੀ ਤੁਸੀਂ ਜਿੱਤੋਗੇ ਕਿ ਦੂਜੇ ਰਾਉਂਡ ਦਾ ਨਹੀਂ ਜਿੱਤੋਗੇ?
ਬਿਲਕੁਲ ਜਿੱਤਾਂਗੇ ਬਾਈ ਜੀ, ਬਿਲਕੁਲ ਜਿੱਤਾਂਗੇ, ਹਾਰਨ ਵਾਲੀ ਕਿਹੜੀ ਗੱਲ।
ਹੈਂ, ਕਿੰਨੇ ਕਿੰਨੇ ਸਕੋਰ ਬਣਾਉਣ ਦੀ ਸੰਭਾਵਨਾ?
ਆਪਾਂ ਕੋਸ਼ਿਸ਼ ਹੈ ਵੀਹ ਪਲੱਸ ਕਰਾਂਗੇ।
ਓਕੇ, ਮਿਲਦੇ ਹਾਂ। ਮਾਫੀ ਚਾਹੁੰਦੇ ਆ, ਫੋਨ ਦੀ ਬੈਟਰੀ ਡਾਊਨ ਹੋਣ ਕਰਕੇ ਅਗਲੀਆਂ ਵੀਡੀਓ ਨਹੀਂ ਬਣਾ ਸਕੇ। ਮਿਲਦੇ ਹਾਂ ਜੀ ਅਗਲੇ ਵਲੌਗ ਵਿੱਚ। Bye bye.